ਅੱਜ ਸਾਡੇ ਮੈਂਬਰ ਆਫ ਪਾਰਲੀਮੈਂਟ ਤੇ ਆਉਣ ਵਾਲੇ ਵੀ ਮੈਂਬਰ ਆਫ ਪਾਰਲੀਮੈਂਟ ਰਵਨੀਤ ਬਿੱਟੂ ਜੀ ਦੀ ਸਾਡੇ ਸ਼ਿਵ ਸ਼ਿਵਪੁਰੀ ਮੰਡਲ ਦੇ ਅਧਿਅਕਸ਼ ਅਸ਼ੋਕ ਰਾਣਾ ਜੀ ਵੱਲੋਂ ਮੀਟਿੰਗ ਕੀਤੀ ਗਈ। ਤੁਸੀਂ ਦੇਖ ਸਕਦੇ ਹੋ, ਮੀਟਿੰਗ ਨਹੀਂ ਉਹ ਰੈਲੀ ਨਹੀਂ, ਉਹ ਰੈਲਾ ਬਣ ਗਿਆ। ਇੰਨਾ ਯੂਥ ਇੱਥੇ ਆਇਆ, ਇੰਨੇ ਬਜ਼ੁਰਗ ਸਾਡੇ, ਮਾਤਾ ਭੈਣਾਂ ਸਭ ਸਾਰੇ ਇੱਥੇ ਮਿਲ ਜੁਲ ਕੇ ਆਏ। ਇੱਥੋਂ ਪਤਾ ਚੱਲਦਾ ਵੀ ਹਵਾ ਕਿਸ ਸਾਈਡ ਦੀ ਆ। ਹਵਾ ਭਾਰਤੀ ਜਨਤਾ ਪਾਰਟੀ ਵੱਲ ਆ, ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਇਸ ਟਾਈਮ ਲੁਧਿਆਣਾ ਚੱਲ ਰਿਹਾ ਹੈ ਤੇ ਰਵਨੀਤ ਬਿੱਟੂ ਜੀ ਨੂੰ ਜਿਤਾ ਕੇ ਅਸੀਂ ਸੈਂਟਰ ਭੇਜਾਂਗੇ ਜ਼ਰੂਰ।
ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਸਾਰੇ ਹੀ ਮੇਰੇ ਸਤਿਕਾਰਯੋਗ ਭਰਾ ਜਿੰਨੇ ਵੀ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ। ਅੱਜ ਦੇਖੋ ਤੁਸੀਂ, ਲੋਕ ਸਭਾ ਚੁਣਾਵ ਆਪਣੇ ਸਿਰ ਤੇ ਹੈ ਜੀ। ਬਹੁਤ ਹੀ ਚਾਅ ਨਾਲ ਅਤੇ ਉਤਸ਼ਾਹ ਨਾਲ ਆਪਣਾ ਯੂਥ ਸਾਡੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਿਹਾ ਜੀ। ਦਿਨ ਪਰ ਦਿਨ ਨਵੀਆਂ ਹੜ੍ਹ ਵਾਂਗ, ਇੱਕ ਸੁਨਾਮੀ ਵਾਂਗ ਜੁਆਇਨਿੰਗਾਂ ਹੋ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਵਿੱਚ, ਜੋ ਕਿ ਆਉਣ ਵਾਲੇ ਇਲੈਕਸ਼ਨਾਂ ਨੂੰ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੋਂ ਦੀ ਲੋਕ ਸਭਾ ਜਿੱਤ ਕੇ ਰਵਨੀਤ ਬਿੱਟੂ ਜੀ ਆਪਣਾ ਮੋਤੀ ਪੰਜਾਬ ਤੋਂ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ 'ਚ ਪਾਣਗੇ। ਤੇ ਅਸੀਂ ਯੂਥ ਵੱਲੋਂ ਸਾਰੇ ਲੁਧਿਆਣੇ ਸ਼ਹਿਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡਾ ਯੂਥ ਲੁਧਿਆਣਾ ਸ਼ਹਿਰ ਵਾਸੀਆਂ ਲਈ ਦਿਨ ਰਾਤ ਮਿਹਨਤ ਕਰੇਗਾ। ਤੁਸੀਂ ਸਾਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਰਵਨੀਤ ਸਿੰਘ ਬਿੱਟੂ ਜੀ ਨੂੰ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ, ਤਾਂ ਜੋ ਅਸੀਂ ਲੁਧਿਆਣੇ ਸ਼ਹਿਰ ਦੇ ਇੱਕ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਹਰ ਤਬਕੇ ਦੇ ਵੱਧ ਚੜ੍ਹ ਕੇ ਕੰਮ ਕਰਾ ਸਕੀਏ। ਅਸੀਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਵਚਨਾਂ ਤੇ, ਆਪਣੇ ਕੰਮ ਤੇ ਖਰੇ ਉਤਰਾਂਗੇ। ਜੈ।
ਕੀ ਲੱਗਦਾ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਚਾਰ ਸੌ ਪਾਰ ਦਾ ਨਾਰਾ ਹੈ, ਲੋਕ ਉਹਨੂੰ ਸਮਰਥਨ ਦੇਣਗੇ?
ਦੇਖ ਹੀ ਰਹੇ ਹੋ ਜੀ ਤੁਸੀਂ, ਅੱਜ ਇਸ ਇਲਾਕੇ ਤੋਂ ਸੈਂਕੜੇ ਦੀ ਗਿਣਤੀ ਦੇ ਵਿੱਚ ਯੂਥ ਸ਼ਾਮਲ ਹੋਇਆ ਜਿਹੜੇ ਵੱਖ-ਵੱਖ ਪਾਰਟੀਆਂ 'ਚ ਕੰਮ ਕਰਦੇ ਸੀ। ਇਹ ਪਾਰਟੀ ਜਿਹੜੀ ਆਈ ਹੈ ਨਾ ਜੀ, ਬਦਲਾਵ ਬਦਲਾਵ ਦਾ ਨਾਂ ਲੈ ਕੇ, ਇਹਦਾ ਬਦਲਾਵ ਤਾਂ ਗੁੰਡਾ ਰਾਜ ਸੀਗਾ ਜੀ। ਅੱਜ ਕੱਲ੍ਹ ਲੁਧਿਆਣਾ ਇੰਡਸਟਰੀ ਹੈ, ਸ਼ਹਿਰ ਦੀ ਇੰਡਸਟਰੀ ਪੂਰੇ ਪੰਜਾਬ ਦੀ ਹੱਬ ਹੈ। ਇੱਥੇ ਲੁੱਟ ਖੋਹ ਅੱਜ ਤੱਕ ਨਹੀਂ ਹੁੰਦੀ ਸੀ ਵਪਾਰੀਆਂ ਨਾਲ, ਜਿਹੜੀ ਕਿ ਦਿਨ ਰਾਤ ਚੱਲ ਰਹੀ ਹੈ। ਇੱਕ ਫੋਨ ਆ ਜਾਂਦਾ ਜੀ ਵਪਾਰੀ ਨੂੰ, ਹਾਂਜੀ ਸਵੇਰੇ ਇੰਨੇ ਪੈਸੇ ਪਹੁੰਚਾ ਦਿਓ। ਵਪਾਰੀ ਵਿਚਾਰਾ ਕੀ ਕਰੂਗਾ? ਮੈਨੂੰ ਇਹਨੂੰ ਦੱਸੋ ਨਾ, ਵਪਾਰੀ ਵਿਚਾਰਾ ਕੀ ਕਰੂਗਾ? ਤੁਸੀਂ ਜਾ ਕੇ ਮਾੜਾ ਫੈਕਟਰੀਆਂ ਵਾਲੇ ਕੋਲ ਪੁੱਛੋ ਤਾਂ ਸਹੀ, ਉਹਨਾਂ ਨੂੰ ਡੇਲੀ ਕਾਲ ਆ ਰਹੀ ਹੈ ਜੀ। ਐਦਾਂ ਦੀ ਕੋਈ ਗੱਲ ਨਹੀਂ ਹੈ। ਭਾਰਤੀ ਜਨਤਾ ਪਾਰਟੀ ਆਪਾਂ ਲੁਧਿਆਣੇ ਤੋਂ ਜਿਤਾਵਾਂਗੇ। ਇਹ ਫਿਰੌਤੀ ਵਾਲਾ ਸਿਸਟਮ, ਇਹ ਗੁੰਡਾਗਰਦੀ ਦਾ ਸਿਸਟਮ, ਇਹ ਚੋਰ ਠੱਗੀ ਰਿਸ਼ਵਤਖੋਰੀ ਦਾ ਸਿਸਟਮ ਅਸੀਂ ਬੰਦ ਕਰਕੇ ਦਿਖਾਵਾਂਗੇ। ਨਾਲੇ ਇੱਕ ਗੱਲ ਹੋਰ, ਇਹ ਯੂਥ ਸਾਰਾ ਕਹਿੰਦੇ ਸੀ ਅਸੀਂ ਦੋ ਮਹੀਨੇ 'ਚ, ਦਸ ਦਿਨਾਂ 'ਚ, ਕੁਝ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਢਾਈ ਪੱਚੀ ਮਹੀਨੇ ਬੀਤ ਗਏ ਅੱਜ ਸਰਕਾਰ ਨੂੰ, ਨਸ਼ਾ ਖਤਮ ਹੋ ਗਿਆ ਜੀ? ਅਸੀਂ ਨਹੀਂ ਕਹਿੰਦੇ ਅਸੀਂ ਇੰਨੇ ਦਿਨਾਂ 'ਚ ਕਰ ਦਾਂਗੇ। ਤੁਸੀਂ ਸਾਡੀ ਸਰਕਾਰ ਲਿਆਓ, ਅਸੀਂ ਕਰਕੇ ਦਿਖਾਵਾਂਗੇ, ਫੇਰ ਦੱਸਾਂਗੇ ਅਸੀਂ ਇੰਨੇ ਚਿਰ 'ਚ ਕੀਤਾ। ਉਦੋਂ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਸਾਡੇ ਯੂਥ ਨੂੰ ਮ- ਪੁੱਛਿਓ ਕਿ ਹਾਂਜੀ, ਕਿ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ। ਅਸੀਂ ਕਰਕੇ ਦਿਖਾਵਾਂਗੇ। ਅਸੀਂ ਲੁਧਿਆਣੇ ਸ਼ਹਿਰ ਦੇ ਵਸਿੰਦੇ ਹਾਂ। ਆ ਸਾਰਾ ਯੂਥ ਹੜ੍ਹ ਵਗਿਆ ਪਿਆ। ਤੁਹਾਨੂੰ ਦੱਸਦੇ ਹਾਂ, ਇਸ ਵਾਰੀ ਚੁਣਾਵੀ ਚੁਣਾਵਾਂ ਦੇ ਬਾਅਦ ਪਤਾ ਲੱਗੂਗਾ ਕਿ ਯੂਥ ਕੀ ਪਾਵਰ ਹੈ। ਜੈ ਸ਼੍ਰੀ ਰਾਮ ਅਤੇ ਸਤਿ ਸ਼੍ਰੀ ਅਕਾਲ ਜੀ।